ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ, ਆਪਾਂ ਅੱਜ ਬਣਾਉਣ ਜਾ ਰਹੇ ਹਾਂ ਕੁਛ ਮਿੱਠਾ, ਤੇ ਮਿੱਠਾ ਵੈਸੇ ਅਸੀਂ ਘੱਟ ਖਾਂਦੇ ਹਾਂ। ਅੱਜ ਮੇਰੇ ਬੇਟੇ ਨੇ ਆਉਣਾ ਤਾਂ ਮਿੱਠਾ ਜ਼ਰੂਰ ਬਣੇਗਾ। ਮੈਂ ਲਏ ਸੀ ਅੱਧੀ ਕੌਲੀ ਚੌਲ, ਜੋ ਕਿ ਮੇਰੇ ਕੋਲੇ ਚੌਲਾਂ ਦੀ ਟੁੱਟ ਸੀ, ਉਹ ਮੈਂ ਪੰਤਾਲੀ ਮਿੰਟ ਭਿਉਂ ਕੇ ਰੱਖ ਦਿੱਤੇ ਸੀਗੇ, ਤਕਰੀਬਨ ਪੌਣਾ ਘੰਟਾ। ਤੇ ਇੱਕ ਪੌਣੀ ਕੌਲੀ ਲਈ ਹੈ ਮੈਂ ਚੀਨੀ ਦੀ, ਦੋ ਚਮਚੇ ਲਏ ਆ ਮੈਂ ਪਾਊਡਰ ਦੁੱਧ ਦੇ, ਤੇ ਮੈਂ ਇੱਕ ਪੌਣੀ ਕੌਲੀ ਜਾਂ ਥੋੜ੍ਹੀ ਦੂਜੀਆਂ ਕੌਲੀਆਂ ਨਾਲੋਂ ਵੱਡੀ ਆ, ਉਹ ਲਈ ਆ ਮੈਂ ਖੋਏ ਦੀ। ਥੋੜ੍ਹਾ ਲਵਾਂਗੇ ਬੇਕਿੰਗ ਪਾਊਡਰ। ਆਓ ਆਪਾਂ ਪਹਿਲਾਂ ਚੌਲਾਂ ਨੂੰ ਪੀਸਦੇ ਹਾਂ। ਆਪਾਂ ਨੇ ਚੌਲ ਪੀਸ ਲਏ ਆ, ਇਹਦੇ ਵਿੱਚ ਹੀ ਆਪਾਂ ਪਾਵਾਂਗੇ ਜੋ ਆਪਾਂ ਪਾਊਡਰ ਲਿਆ ਸੀਗਾ ਦੁੱਧ ਪਾਊਡਰ, ਆਪਾਂ ਇਹਦੇ ਵਿੱਚ ਹੀ ਪਾ ਕੇ ਮਿਕਸ ਕਰਾਂਗੇ ਇਹਨੂੰ ਇਹਦੇ ਵਿੱਚ ਹੀ ਚੌਲਾਂ ਵਾਲੇ 'ਚ, ਤੇ ਵਿੱਚ ਹੀ ਆਪਾਂ ਮਿਕਸ ਕਰਾਂਗੇ ਥੋੜ੍ਹਾ ਖੋਇਆ। ਇਹ ਆਪਾਂ ਮਿਕਸ ਕਰਦੇ ਹਾਂ ਇਹਦੇ ਵਿੱਚ ਹੀ, ਕੱਪ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਏਗਾ। ਥੋੜ੍ਹਾ ਥੋੜ੍ਹਾ ਕਰਕੇ ਹੀ ਆਪਾਂ ਮਿਕਸ ਕਰਾਂਗੇ ਇਹਨੂੰ। ਆਓ ਆਪਾਂ ਹੁਣ ਇਹਨੂੰ ਮਿਕਸ ਕਰਦੇ ਹਾਂ। ਇਹ ਮਿਕਸ ਹੋਣ ਤੋਂ ਬਾਅਦ, ਸਾਰੇ ਤੋਂ ਬਾਅਦ ਫਿਰ ਆਪਾਂ ਕਰਾਂਗੇ ਉਹਦੀ ਚਾਸ਼ਨੀ ਤਿਆਰ। ਹਾਂਜੀ, ਆਪਣਾ ਸਾਰਾ ਮਿਕਸਚਰ ਤਿਆਰ ਹੋ ਗਿਆ। ਦੇਖੋ ਚੰਗੀ ਤਰ੍ਹਾਂ ਪੇਸਟ ਬਣ ਗਿਆ। ਆਪਾਂ ਇਹਦੇ ਵਿੱਚ ਖੋਆ ਪਾਇਆ ਸੀਗਾ, ਦੋ ਚਮਚੇ ਆਪਾਂ ਪਾਏ ਸੀ ਸੁੱਕੇ ਦੁੱਧ ਪਾਊਡਰ ਦੇ, ਤੇ ਚੌਲ ਭਿਉਂ ਕੇ ਰੱਖੇ ਸੀ। ਆਪਾਂ ਇਹਨੂੰ ਹੁਣ ਇਹ 'ਚੋਂ ਕੱਢਦੇ ਆਂਗੇ। ਦੇਖੋ ਕਿੰਨਾ ਸੋਹਣਾ ਬਣ ਗਿਆ ਹੈ। ਆਪਾਂ ਇਹਨੂੰ ਦਸ ਮਿੰਟ ਲਈ ਰੱਖਾਂਗੇ। ਬਹੁਤ ਹੀ ਵਧੀਆ ਤੇ ਬਹੁਤ ਹੀ ਅੱਛੀ ਚੀਜ਼ ਬਣਦੀ ਹੈ ਇਹ। ਆਪਾਂ ਇਹਦੀ ਕਰਾਂਗੇ ਫਿਰ ਚਾਸ਼ਨੀ ਤਿਆਰ। ਹਾਂਜੀ, ਆ ਦੇਖੋ ਬਹੁਤ ਸੋਹਣਾ ਮਿਕਸਚਰ ਤਿਆਰ ਹੋ ਗਿਆ। ਆਪਾਂ ਇਹਦੀ ਚਾਸ਼ਨੀ ਤਿਆਰ ਕਰਾਂਗੇ ਹੁਣ। ਇਹ ਬਹੁਤ ਹੀ ਸਵੀਟ ਡਿਸ਼ ਬਹੁਤ ਬਹੁਤ ਵਧੀਆ ਬਣੇਗੀ, ਪਰ ਆਪਾਂ ਇਹਨੂੰ ਸਿਰਫ ਦਸ ਪੰਦਰਾਂ ਮਿੰਟ ਲਈ ਜ਼ਰੂਰ ਰੱਖਣਾ। ਇਹ ਆਪਣਾ ਤਿਆਰ ਹੈ ਪੇਸਟ। ਆਪਾਂ ਇਹਦੇ ਵਿੱਚ ਥੋੜ੍ਹੀ ਪਾਵਾਂਗੇ ਸੂਜੀ, ਜ਼ਿਆਦਾ ਨਹੀਂ, ਆਪਾਂ ਬਿਲਕੁਲ ਦੋ ਚਮਚੇ ਹੀ ਸੂਜੀ ਦੇ ਐਡ ਕਰਾਂਗੇ। ਸੂਜੀ ਐਡ ਕਰਨ ਤੋਂ ਬਾਅਦ ਆਪਾਂ ਫਿਰ ਇਹਨੂੰ ਪੰਜ ਸੱਤ ਮਿੰਟ ਲਈ ਰੱਖਾਂਗੇ, ਕਿਉਂਕਿ ਤੁਹਾਨੂੰ ਪਤਾ ਕਿ ਸੂਜੀ ਫੁੱਲ ਵੀ ਜਾਂਦੀ ਹੈਗੀ। ਆਪਾਂ ਦੇਖਦੇ ਹਾਂ ਇਹ 'ਚ ਪਾਣੀ ਦੀ ਹੋਰ ਜ਼ਰੂਰਤ ਪਊਗੀ ਜਾਂ ਨਹੀਂ। ਇਹ ਫੁਲਾਵਟ ਆ ਜਾਏਗੀ। ਹਾਂਜੀ, ਆਪਾਂ ਇਹ 'ਚ ਥੋੜ੍ਹੀ ਜਿਹੀ ਸੂਜੀ ਅੱਧਾ ਕੁ ਚਮਚਾ ਹੋਰ ਐਡ ਕਰਾਂਗੇ।
ਆਪਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰਨਾ ਵਾ, ਕਿਉਂਕਿ ਜੇ ਮਿਕਸ ਨਾ ਕੀਤਾ ਤਾਂ ਸੂਜੀ ਅਲੱਗ ਰਹਿ ਜਾਏਗੀ ਤਾਂ ਦੂਸਰਿਆਂ ਦੇ ਵਿੱਚ ਫਿਰ ਇਹ ਰਲੇਗੀ ਨਹੀਂ। ਆਪਾਂ ਬਿਲਕੁਲ ਨਾਲ ਹੀ ਮੈਸ਼ ਕਰਨੀ ਹੈ, ਇਹਦੇ ਵਿੱਚ ਮਿਕਸ ਕਰਦੇ ਹਾਂ। ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰਾਂਗੇ ਕਿ ਮਿਕਸਰ ਦੇ ਵਿੱਚ ਹੀ ਇਹਨੇ ਫਲਾਵਟ ਆ ਜਾਣੀ ਹੈ। ਆਪਾਂ ਇਹਨੂੰ ਇਹ 'ਚ ਪਾਣੀ ਨਹੀਂ ਹੋਰ ਐਡ ਕਰਾਂਗੇ, ਕਿਉਂਕਿ ਪਹਿਲਾਂ ਹੀ ਇਹ ਇਸ ਤਰ੍ਹਾਂ ਹੈਗੀ ਆ ਕਿ ਇਹਨੇ ਰਚ ਹੀ ਜਾਣਾ ਵਿੱਚ। ਜਦ ਤੱਕ ਆਪਾਂ ਇਹਨੂੰ ਇੱਥੇ ਰੱਖਦੇ ਹਾਂ, ਉਦੋਂ ਤੱਕ ਆਪਾਂ ਇੱਕ ਸਾਈਡ 'ਤੇ ਚਾਸ਼ਨੀ ਰੱਖ ਦਿੰਨੇ ਹਾਂ। ਹਾਂਜੀ, ਆਪਾਂ ਇਹਨੂੰ ਇੱਕ ਸਾਈਡ 'ਤੇ ਰੱਖਾਂਗੇ। ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਬੇਕਿੰਗ ਪਾਊਡਰ, ਜ਼ਿਆਦਾ ਨਹੀਂ, ਬਿਲਕੁਲ ਥੋੜ੍ਹਾ ਹੀ ਪਾਉਣਾ ਆਪਾਂ ਨੇ, ਇੰਨਾ ਕੁ ਤਕਰੀਬਨ ਕਿ ਦੋ ਚੁੰਡੀ। ਫਿਰ ਮਿਕਸ ਕਰਾਂਗੇ ਆਪਾਂ ਇਹਨੂੰ, ਕਿਉਂਕਿ ਜਿੰਨੀ ਫਲਾਵਟ ਆਉਣੀ ਹੈ ਤਾਂ ਆਪਣੀ ਸਾਰੀ ਚੀਜ਼ਾਂ ਮਿਕਸ ਹੋ ਕੇ ਆ ਜਾਣਗੀਆਂ। ਬਹੁਤ ਹੀ ਟੇਸਟੀ ਇਹ ਬਣੇਗਾ। ਤਾਂ ਅਸੀਂ ਵੈਸੇ ਬਣਾਉਂਦੇ ਬਹੁਤ ਘੱਟ ਆ, ਕਿਉਂਕਿ ਅਸੀਂ ਮਿੱਠਾ ਨਹੀਂ ਯੂਜ ਕਰਦੇ ਜ਼ਿਆਦਾ, ਮਿੱਠਾ ਅਸੀਂ ਨਹੀਂ ਇਸਤੇਮਾਲ ਕਰਦੇ। ਅਸੀਂ ਜੋ ਚੀਜ਼ ਬਣਾਉਂਦੇ ਸ਼ੂਗਰ ਫਰੀ ਬਣਾਉਂਦੇ, ਪਰ ਅੱਜ ਮੇਰੇ ਬੇਟੇ ਨੇ ਆਉਣਾ, ਇਸ ਲਈ ਉਹਨੂੰ ਮਿੱਠਾ ਬਹੁਤ ਪਸੰਦ ਆ, ਤਾਂ ਉਹਦੇ ਲਈ ਮੈਂ ਇਹ ਤਿਆਰ ਕਰ ਰਹੀ ਹਾਂ। ਹਾਂਜੀ, ਆਪਾਂ ਹੁਣ ਇਹਨੂੰ ਛੱਡਾਂਗੇ, ਓਨਾ ਚਿਰ ਆਪਾਂ ਚਾਸ਼ਨੀ ਤਿਆਰ ਕਰਦੇ ਹਾਂ। ਕੜਾਹੀ ਧਰੀ ਆਪਾਂ, ਇਹ 'ਚ ਗਰਮ ਪਾਣੀ ਮੇਰੇ ਕੋਲ ਹੈਗਾ। ਆਪਾਂ ਗਰਮ ਪਾਣੀ ਹੀ ਇਹਦੇ ਵਿੱਚ ਪਾਵਾਂਗੇ। ਪਾਣੀ ਵੀ ਆਪਾਂ ਨਾਪ ਕੇ ਪਾਵਾਂਗੇ, ਜ਼ਿਆਦਾ ਨਹੀਂ। ਚੀਨੀ ਮੇਰੇ ਇੱਕ ਕੌਲੀ ਤੇ ਮੈਂ ਇੱਕ ਕੌਲੀ ਹੀ ਇਹਦੇ ਵਿੱਚ ਹਲੇ ਪਾਣੀ ਐਡ ਕੀਤਾ ਵਾ, ਕਿਉਂਕਿ ਜ਼ਿਆਦਾ ਫਿਰ ਚੀਨੀ ਨੂੰ ਟਾਈਮ ਨਹੀਂ ਲੱਗੂਗਾ। ਤੁਸੀਂ ਆਪ ਦੇਖਣਾ ਕਿ ਕਿੰਨੀ ਚੀਨੀ, ਬਾਅਦ 'ਚ ਵੀ ਪਾਣੀ ਆਪਣੇ ਕੋਲ ਗਰਮ ਹੈਗਾ ਤਾਂ ਪਾਣੀ ਪੈ ਜਾਏਗਾ। ਤੇ ਇਹਦੇ ਵਿੱਚ ਮੈਂ ਇੱਕ ਲੌਂਗ ਜ਼ਰੂਰ ਪਾਇਆ ਵਾ ਚੀਨੀ ਦੇ ਵਿੱਚ।
ਜਦੋਂ ਵੀ ਆਪਣੀ ਚੀਨੀ ਘੁਲ ਜਾਂਦੀ ਹੈ, ਤੁਸੀਂ ਦੇਖੋ ਕਿ ਉਦੋਂ ਹੀ ਇਹ ਆਪਣਾ ਮਿਕਸਚਰ ਤਿਆਰ ਹੋ ਜਾਏਗਾ। ਉਹਦੇ ਵਿੱਚ ਮੈਂ ਥੋੜ੍ਹਾ ਕਲਰ ਵੀ ਪਾਵਾਂਗੀ, ਉਹ ਲਾਸਟ 'ਤੇ ਪਾਵਾਂਗੀ ਜਦੋਂ ਆਪਾਂ ਉਹਨੂੰ ਤਿਆਰ ਕਰਾਂਗੇ। ਜੀ ਆਪਾਂ ਇਹਦੇ ਵਿੱਚ ਪਾਇਆ ਲੱਡੂਆਂ ਵਾਲਾ ਰੰਗ। ਆਹ ਦੇਖੋ, ਬਹੁਤ ਹੀ ਸਖਤ ਹੋ ਗਿਆ। ਆਪਾਂ ਸੂਜੀ ਪਾਈ ਸੀ ਅਤੇ ਉਹ ਕਲਰ ਹੀ ਦੇਣਾ ਆਪਾਂ ਨੇ। ਇਹ ਕਲਰ ਦਿੱਤਾ ਮੈਂ ਲੱਡੂਆਂ ਵਾਲਾ ਰੰਗ ਪਾ ਕੇ ਹੀ, ਅਤੇ ਥੋੜ੍ਹਾ ਕਲਰ ਚੇਂਜ ਹੋ ਜਾਏਗਾ ਵਾਈਟ ਤੋਂ, ਇਸ ਲਈ। ਅਤੇ ਆਪਾਂ ਇਹਦੇ ਵਿੱਚ ਪਾਣੀ ਨਹੀਂ ਐਡ ਕਰਾਂਗੇ, ਕਿਉਂਕਿ ਇਹਨੂੰ ਆਪਾਂ ਥੋੜ੍ਹਾ ਇੱਦਾਂ ਹੀ ਕਲਰ ਦੇਵਾਂਗੇ। ਇਹਨੂੰ ਮਿਕਸ ਕਰ ਲਾਂਗੇ ਆਪਾਂ। ਥੋੜ੍ਹਾ ਜ਼ਿਆਦਾ ਸਖਤ ਲੱਗੂਗਾ ਤਾਂ ਆਪਾਂ ਥੋੜ੍ਹਾ ਜਿਹਾ ਪਾਣੀ ਦਾ ਛਿੱਟਾ ਦੇ ਲਾਂਗੇ, ਪਰ ਜ਼ਿਆਦਾ ਨਹੀਂ ਜ਼ਰੂਰਤ ਪੈਂਦੀ ਗੀ, ਨਹੀਂ ਤਾਂ ਉਹਦੇ ਦੇਣ ਦੇ ਨਾਲ ਫਿਰ ਆਪਣੇ ਪੇੜੇ ਬਣਨੇ ਨਹੀਂ ਗੇ ਇਹ। ਆਪਣਾ ਤੇਲ ਗਰਮ ਹੋ ਗਿਆ ਅਤੇ ਆਪਾਂ ਇਹਦੇ ਵਿੱਚ ਪਾਵਾਂਗੇ ਜੋ ਬਣਾਏ ਨੇ ਪੇੜੇ, ਕਿਉਂਕਿ ਅਸੀਂ ਪਹਿਲਾਂ ਬਹੁਤ ਬਣਾਉਂਦੇ ਹੁੰਦੇ ਸੀ, ਹੁਣ ਤਾਂ ਚਲੋ ਆਪਾਂ ਨੇ ਮਿੱਠਾ ਖਾਣਾ ਹੀ ਛੱਡ ਦਿੱਤਾ ਅਤੇ ਇਸ ਲਈ, ਅਤੇ ਬੇਟਾ ਬਾਹਰ ਰਹਿੰਦਾ ਵਾ ਅਤੇ ਆਪਾਂ ਫਿਰ ਬਣਾਉਣਾ ਬੰਦ ਕਰ ਦਿੱਤਾ ਸੀ ਮਿੱਠਾ। ਆਪਾਂ ਇਹਨੂੰ ਕੋਈ ਵੀ ਸ਼ੇਪ ਦੇ ਸਕਦੇ ਹਾਂ, ਬੜੇ ਆਰਾਮ ਨਾਲ ਸੋਹਣ ਬਹੁਤ ਸੋਹਣੇ ਬਣਦੇ ਨੇ। ਅਤੇ ਆਪਾਂ ਇੱਕ ਇੱਕ ਕਰਕੇ ਸਾਰਿਆਂ ਨੂੰ ਇਹਦੇ ਵਿੱਚ ਪਾਵਾਂਗੇ। ਚਾਸ਼ਨੀ ਆਪਣੀ ਤਿਆਰ ਆ। ਅੱਜ ਮੈਨੂੰ ਬੜੀ ਖੁਸ਼ੀ ਆ, ਮੇਰਾ ਬੇਟਾ ਕਾਫੀ ਦਿਨਾਂ ਬਾਅਦ ਆ ਰਿਹਾ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਜਦੋਂ ਬੈਠਾ ਬੱਚਾ ਬਾਹਰ ਹੋਵੇ ਤਾਂ ਮਾਂ ਬਾਪ ਨੂੰ ਵੀ ਖਾਣਾ ਜ਼ਿਆਦਾ ਚੰਗਾ ਨਹੀਂ ਲੱਗਦਾ ਵਾ, ਅਤੇ ਸਾਡੀ ਵੀ ਸਿਹਤ ਦਾ, ਆਪਣੀ ਸਿਹਤ ਦਾ ਵੀ ਬਹੁਤ ਧਿਆਨ ਰੱਖਣਾ ਪੈਂਦਾ ਆਪਾਂ ਨੂੰ। ਇਸ ਲਈ ਆਪਾਂ ਮਿੱਠੇ ਤੋਂ ਦੂਰ ਹੀ ਰਹਿੰਦੇ ਹੈਗੇ। ਪਹਿਲਾਂ ਆਪਾਂ ਸਾਰਿਆਂ ਨੂੰ ਇੱਕ ਇੱਕ ਕਰਕੇ ਇਹਦੇ ਵਿੱਚ ਥਾਲੀ ਦੇ ਵਿੱਚ ਰੱਖ ਲਾਂਗੇ। ਉਸ ਤੋਂ ਬਾਅਦ ਇਕੱਠੇ ਹੀ ਮੈਂ ਉਹਦੇ ਵਿੱਚ ਪਾਵਾਂਗੀ ਚੀਨੀ ਦੇ ਵਿੱਚ, ਇਕੱਲਾ ਇਕੱਲਾ ਨਹੀਂ ਪਾਵਾਂਗੀ ਕਿ ਬਰਾਬਰ ਦੀ ਫਿਰ ਚੀਨੀ ਨਹੀਂ ਰਹੇਗੀ ਸਾਰਿਆਂ 'ਚ। ਬਰਾਬਰ ਦੀ ਚੀਨੀ ਹੋ ਜਾਵੇ ਤਾਂ ਅੱਛੀ ਗੱਲ ਹੈ। ਦੇਖੋ, ਬੜੇ ਸੋਹਣੇ ਕੋਈ ਤਾਂ ਫੁੱਲ ਵੀ ਰਹੇ ਨੇ ਇਹ, ਅਤੇ ਮੈਨੂੰ ਬਹੁਤ ਚੰਗੇ ਲੱਗਦੇ ਹੁੰਦੇ ਸੀ ਪਹਿਲਾਂ, ਹੁਣ ਤਾਂ ਚਲੋ ਸਮੇਂ ਦੀ ਗੱਲ ਹੈ। ਤੁਸੀਂ ਵੀ ਭੈਣਾਂ ਘਰ ਵਿੱਚ ਬੱਚਿਆਂ ਨੂੰ ਬਣਾ ਕੇ ਦਿਆ ਕਰੋ, ਥੋੜ੍ਹੇ ਜਿਹੇ ਦੁੱਧ ਦਾ ਹੀ ਖੋਆ ਤਿਆਰ ਕਰ ਲਿਆ ਕਰੋ ਅਤੇ ਉਹਦੇ ਵਿੱਚ ਹੀ ਬਣਾ ਕੇ ਦਿਓ। ਕੁਛ ਵੀ ਟਾਈਮ ਨਹੀਂ ਲੱਗਦਾ, ਸਾਡੇ ਬੱਚੇ ਬਾਹਰ ਨਾ ਖਾਣ, ਇਸ ਲਈ ਹੀ ਮੈਂ ਤੁਹਾਨੂੰ ਕਹਿੰਦੀ ਹਾਂ। ਬਾਕੀ ਤੁਹਾਡੀ ਆਪਣੀ ਇੱਛਾ ਹੁੰਦੀ ਹੈਗੀ, ਪਰ ਮੈਂ ਤਾਂ ਇੱਕੋ ਸਲਾਹ ਦਊਂਗੀ ਕਿ ਆਪਣੇ ਬੱਚਿਆਂ ਨੂੰ ਘਰ ਵਿੱਚ ਹੀ ਖਾਣ ਲਈ ਚੀਜ਼ਾਂ ਬਣਾ ਕੇ ਦਿਓ ਵੱਧ ਤੋਂ ਵੱਧ। ਹਾਂਜੀ, ਬੜੇ ਆਰਾਮ ਨਾਲ ਖਾਈਦਾ, ਸਾਰੇ ਹੀ ਪਰਿਵਾਰ ਦੇ ਵਿੱਚ ਖਾਧੀ ਜਾਂਦੀ ਚੀਜ਼ ਆ। ਪਰ ਜੇ ਮਿੱਠਾ ਖਾ ਸਕਦੇ ਆ, ਇਹ ਸ਼ੂਗਰ ਫਰੀ ਤਾਂ ਤਿਆਰ ਹੋਣਗੇ ਹੀ ਨਹੀਂ ਆਪਣੇ ਕੋਲੋਂ, ਕਿਉਂਕਿ ਸ਼ੂਗਰ ਫਰੀ ਨਹੀਂ ਬਣਦੀਆਂ ਨਾ ਇਹ ਫਿਰ, ਅਤੇ ਆਪਾਂ ਬਣਾਉਂਦੇ ਵੀ ਸ਼ੂਗਰ ਫਰੀ ਨਹੀਂ ਫਿਰ ਇਹ।
ਹਾਂਜੀ, ਆਪਾਂ ਤਿਆਰ ਕਰ ਲਏ ਤੇ ਕੁਛ ਆਪਾਂ ਚਾਸ਼ਨੀ 'ਚ ਪਾਤੇ ਤੇ ਕੁਛ ਕੁ ਆਪਣੇ ਕੋਲ ਨੇ ਹਲੇ। ਆ ਦੇਖੋ, ਬਹੁਤ ਹੀ ਟੇਸਟੀ, ਬਹੁਤ ਹੀ ਸੋਹਣੇ ਬਣੇ ਨੇ। ਜੇ ਚਾਸ਼ਨੀ 'ਚ ਪਾਵਾਂਗੇ ਤਾਂ ਹੋਰ ਵੀ ਚਾਰ ਚੰਨ ਲੱਗਣਗੇ, ਕਿਉਂਕਿ ਇਹਦੇ ਵਿੱਚ ਮਿਠਾਸ ਭਰ ਜਾਏਗੀ। ਤੇ ਆਪਾਂ ਹੁਣ ਇਹਨੂੰ ਪਾਵਾਂਗੇ ਚਾਸ਼ਨੀ ਦੇ ਵਿੱਚ। ਇੱਕ ਤੋਂ ਡੇਢ ਘੰਟਾ ਚਾਸ਼ਨੀ ਦੇ ਵਿੱਚ ਡੁੱਬੇ ਰਹਿਣਗੇ ਤਾਂ ਬਹੁਤ ਹੀ ਚੰਗੀ ਤਰ੍ਹਾਂ ਇਹਨਾਂ ਦਾ ਰਸ ਭਰ ਜਾਏਗਾ। ਪਹਿਲਾਂ ਮੈਂ ਗੁਲਾਬ ਜਾਮਣਾ ਬਹੁਤ ਬਣਾਉਂਦੀ ਹੁੰਦੀ ਸੀ, ਪਰ ਥੋੜ੍ਹਾ ਮਿੱਠਾ ਬੰਦ ਤਾਂ ਆਪਣੀਆਂ ਚੀਜ਼ਾਂ ਵੀ ਬੰਦ ਹੋ ਗਈਆਂ। ਆਪਾਂ ਇਹਨੂੰ ਰੱਖਾਂਗੇ ਹੁਣ ਚਾਸ਼ਨੀ ਦੇ ਵਿੱਚ ਪਾ ਕੇ। ਲਓ ਜੀ, ਜਦੋਂ ਤੱਕ ਆਪਣੇ ਖਾਣ ਵਾਲੇ ਨੇ ਆਣਾ ਵਾ ਤੇ ਬੇਟੇ ਨੇ, ਤੇ ਉਦੋਂ ਤੱਕ ਇਹ ਬਿਲਕੁਲ ਰੈਡੀ ਹੋ ਜਾਣੇ ਨੇ। ਹਾਂਜੀ, ਆਪਣੀ ਚਾਸ਼ਨੀ ਗੁਲਾਬ ਜਾਮਣ ਤਿਆਰ ਹੈ। ਮੈਂ ਗੁਲਾਬ ਜਾਮਣਾ ਟਾਈਪ ਲਾ ਲਓ, ਮੱਠੇ ਪੇੜੇ ਟਾਈਪ ਲਾ ਲਓ, ਉਹ ਚੀਜ਼ ਬਣਾਈ ਹੈਗੀ। ਤੁਹਾਨੂੰ ਜੋ ਚੰਗਾ ਲੱਗਦਾ ਕਹਿਣਾ ਉਹ ਕਹਿ ਸਕਦੇ ਹੋਗੇ, ਪਰ ਮੈਨੂੰ ਤਾਂ ਬਹੁਤ ਹੀ ਟੇਸਟੀ ਲੱਗਦੇ। ਹਰ ਪਾ ਬਹੁਤ ਬਣਾਉਂਦੇ ਹੁੰਦੇ ਸੀ, ਪਰ ਥੋੜ੍ਹਾ ਹੁਣ ਨਹੀਂ ਬਣਾਉਂਦੇ ਹੈਗੇ। ਤੁਸੀਂ ਵੀ ਆਪਣੇ ਬੱਚਿਆਂ ਨੂੰ ਘਰ ਵਿੱਚ ਹੀ ਬਣਾ ਕੇ ਖਿਲਾਓ। ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਔਰ ਕਮੈਂਟ ਕਰਦੇ ਰਹਿਣਾ। ਮੈਂ ਨਵੀਂ ਨਵੀਂ ਰੈਸਪੀ ਤੁਹਾਡੇ ਲਈ ਲੈ ਕੇ ਆਉਂਦੀ ਰਹਾਂਗੀ।